ਤੇ ਬੰਨ ਦਾ ਤੁਸੀਂ ਪਾੜ ਵੇਖ ਸਕਦੇ ਜੇ, ਮਹਾਰਾਜ ਕਿਰਪਾ ਕਰੇ ਤੇ ਪਾਣੀ ਦਾ ਵਹਾਅ ਵੀ ਤੁਸੀਂ ਵੇਖ ਸਕਦੇ ਜੇ। ਹਾਂਜੀ, ਇਹਨਾਂ ਦਾ ਕਹਿਣਾ ਕਿ ਤਿੰਨ ਹਜ਼ਾਰ ਕਿੱਲਾ ਜਿਹੜਾ ਵਾ ਉਹ ਨੁਕਸਾਨਿਆ ਜਾ ਸਕਦਾ ਜਲਦੀ ਤੋਂ ਜਲਦੀ ਜੇ ਬੰਨ ਨਾ ਬੰਨਿਆ ਗਿਆ। ਬੇਨਤੀ ਕਰਦੇ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਜੋ ਵੀ ਮਦਦ ਕਰਨੀ ਚਾਹੁੰਦਾ ਵਾ, ਉਹ ਇੱਥੇ ਜਲਦੀ ਤੋਂ ਜਲਦੀ ਪਹੁੰਚੇ। ਪਿੰਡ ਮੀਆਂਵਾਲ ਤੇ Mehdipur ਦੀ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ ਬੰਨ ਨੂੰ ਬੰਨਣ ਦੇ ਵਿੱਚ। ਉਹਨਾਂ ਨੂੰ ਯਕੀਨ ਹੈ ਕਿ ਉਹ ਬੰਨ ਵੀ ਲੈਣਗੇ, ਲੇਕਿਨ ਬਾਅਦ ਵਿੱਚ ਪ੍ਰਸ਼ਾਸਨ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਹੁਣ ਆ ਸਕਦੀ ਆ ਮੌਕੇ ਤੇ ਮਦਦ ਕੀਤੀ ਜਾਵੇ, ਨਹੀਂ ਤੇ ਬਾਅਦ ਵਿੱਚ ਕੋਈ ਨਹੀਂ ਜੇ ਫਾਇਦਾ। ਮੀਆਂਵਾਲ, ਮੀਆਂਵਾਲ ਬੰਨ ਟੁੱਟ ਗਿਆ। ਮੀਆਂਵਾਲ, ਮੀਆਂਵਾਲ ਬੰਨ ਟੁੱਟ ਗਿਆ। ਪਾਣੀ ਬਹੁਤ ਜ਼ਿਆਦਾ ਵਾ, ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਵਾ। ਆ ਪਿੰਡ ਮੀਆਂਵਾਲ, ਮੀਆਂਵਾਲ, ਹਾਂਜੀ।
ਉਧਰ ਜਾਲੀਆਂ ਹੋਵੇ ਨਾ, ਜਾਲੀਆਂ ਹੋਣ ਤੇ ਜਾਲੀਆਂ ਨਾਲ ਰੁਕਣਾ।
ਹਾਂ, ਵਾਕਈ। ਜੇਸੀਬੀ ਇੱਕ ਹੋਰ ਆ ਗਈ ਵੈਸੇ ਤਾਂ, ਉਹ ਵੇ ਲਈ ਜਾਂਦਾ ਮੈਂ। ਪਿੰਡ ਮੀਆਂਵਾਲ ਵਿਖੇ ਬੰਨ ਟੁੱਟ ਗਿਆ ਵਾ। ਪਿੰਡ ਮੀਆਂਵਾਲ ਵਿਖੇ ਜਿਹੜਾ ਬੰਨ ਵਾ ਟੁੱਟ ਗਿਆ ਵਾ, ਜਿਹੜਾ ਕਿ ਪਾਣੀ ਦਾ ਵਹਾਅ ਤੁਸੀਂ ਵੇਖ ਸਕਦੇ ਜੇ ਬਹੁਤ ਜ਼ਿਆਦਾ ਵਾ। ਤੇ ਜਿਹੜਾ ਕਿ ਪਿੰਡ ਵਾਲੇ ਲੋਕ ਜਿਹੜੇ ਆ ਉਹ ਫੁੱਲ ਬਟਾ ਫੁੱਲ ਜਿਹੜੀ ਉਹ ਇਹਨੂੰ ਜੋੜਨ ਦੀ ਦਵਾ ਦਾ ਕੋਸ਼ਿਸ਼ ਕਰਦੇ ਪਏ ਨੇ, ਕਿਉਂਕਿ ਝੋਨੇ ਦਾ ਜਿਹੜਾ ਨੁਕਸਾਨ ਵਾ ਤੁਸੀਂ ਵੇਖ ਸਕਦੇ ਬਹੁਤ ਜ਼ਿਆਦਾ ਹੋ ਸਕਦਾ ਵਾ ਜੇ ਇਸ ਬੰਨ ਨੂੰ ਜਲਦੀ ਤੋਂ ਜਲਦੀ ਨਾ ਪੂਰਿਆ ਗਿਆ। ਸਾਡੇ ਨਾਲ ਕੁਝ ਸੱਜਣ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਜੀ? ਬੰਨ ਟੁੱਟ ਗਿਆ, ਬੜੀ ਬੜੀ ਮੰਦਭਾਗੀ ਘਟਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Mehdipur ਤੇ ਮੀਆਂਵਾਲ ਦਾ ਬੰਨ ਹੈ ਜਿਹੜਾ ਟੁੱਟ ਚੁੱਕਾ ਹੈ, ਜਿਸ ਤੇ ਪੂਰੇ ਦੋ ਪਿੰਡਾਂ ਦੀ ਸੰਗਤ ਬੜੇ ਜ਼ੋਰ ਪੁਰ ਜ਼ੋਰ ਤੇ ਲੱਗੀ ਹੋਈ ਹੈ। ਗੁਰੂ ਰਾਮਦਾਸ ਕਿਰਪਾ ਕਰੇ, ਹੋ ਸਕਦਾ ਹੈ ਕਿ ਬਚ ਜਾਵੇ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਛੇਤੀ ਛੇਤੀ ਕੋਈ ਤੋੜੇ ਲੈ ਕੇ ਚਾਹੇ ਕੋਈ ਸਾਨੂੰ ਮਾਲੀ ਸਹਾਇਤਾ ਦੇ ਸਕਦੀ ਹੈ ਤੇ ਆਣ ਕੇ ਸਹਾਇਤਾ ਦੇਵੇ। ਬਹੁਤ ਜ਼ਿਆਦਾ ਸੰਗਤ ਜਿਹੜੀ ਉਹ ਖੱਬੇ ਹੋਣ ਡਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਿੰਡ ਵਾਲਿਆਂ ਦਾ ਕਹਿਣਾ ਕਿ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹ ਇੱਥੇ ਪਹੁੰਚ ਕਰੇ, ਕਿਉਂਕਿ ਬ- ਬੰਨ ਦਾ ਜਿਹੜਾ ਪਾੜ ਤੁਸੀਂ ਵੇਖ ਸਕਦੇ ਜੇ ਬਹੁਤ ਵੱਡਾ ਵਾ। ਮਹਾਰਾਜ ਕਿਰਪਾ ਕਰੇ ਕਿ ਜਲਦੀ ਤੋਂ ਜਲਦੀ ਇਹ ਪੂਰਿਆ ਜਾ ਜਾ ਸਕੇ, ਕਿਉਂਕਿ ਜਿਹੜੀ ਝੋਨੇ ਦੀ ਫਸਲ ਪੁੱਤਾਂ ਵਾਂਗੂ ਪਾਲੀ ਹੋਈ ਆ ਉਹ ਖਰਾਬ ਹੋਣ ਦਾ ਪੂਰੇ ਚਾਂਸ ਵਾ ਜੇ ਇਹਨੂੰ ਜਲਦੀ ਤੋਂ ਜਲਦੀ ਨਾ ਪੂਰਿਆ ਗਿਆ।
ਤੇ ਆਪਾਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਪ੍ਰਸ਼ਾਸਨ ਇੱਥੇ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਤੇ ਬੰਨ ਦਾ ਤੁਸੀਂ ਪਾੜ ਵੇਖ ਸਕਦੇ ਜੇ, ਮਹਾਰਾਜ ਕਿਰਪਾ ਕਰੇ ਤੇ ਪਾਣੀ ਦਾ ਵਹਾਅ ਵੀ ਤੁਸੀਂ ਵੇਖ ਸਕਦੇ ਜੇ, ਪਾਣੀ ਦਾ ਵਹਾਅ ਬਹੁਤ ਤੇਜ਼ ਵਾ। ਹਾਂਜੀ, ਜਿਹੜੇ ਪਿੰਡ ਦੇ ਲੋਕ ਨੇ ਉਹ ਪੁਰਜੋਰ ਹੀ ਕੋਸ਼ਿਸ਼ ਕਰਦੇ ਪਏ ਨੇ, ਬਾਕੀ ਮਹਾਰਾਜ ਦੇ ਵੱਸ ਵਾ। ਬਾਕੀ ਝੋਨੇ ਦਾ ਤੁਸੀਂ ਵੇਖ ਸਕਦੇ ਪਾਣੀ ਬਹੁਤ ਜ਼ਿਆਦਾ ਮਤਲਬ ਕਿ ਜਾ ਚੁੱਕਾ ਵਾ। ਇਹਨੂੰ ਜਲਦੀ ਤੋਂ ਜਲਦੀ ਨਾ ਰੋਕਿਆ ਗਿਆ ਤਾਂ ਕੋਈ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਵਾ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚ ਕਰੇ। ਜੇਸੀਬੀ ਲੱਗੀਆਂ ਹੋਈਆਂ ਨਾ, ਪਿੰਡ ਦੇ ਲੋਕ ਜਿਹੜੇ ਵਾ ਉਹ ਲੱਗੇ ਹੋਏ ਨੇ। ਤੁਸੀਂ ਵੇਖ ਸਕਦੇ ਜੇ ਪਿੰਡ ਦੇ ਲੋਕ ਲੱਗੇ ਹੋਏ ਨੇ। ਮੀਆਂਵਾਲ ਦੇ ਸਰਪੰਚ ਸਾਹਿਬ ਵੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕरें। ਸਰਪੰਚ ਸਾਹਿਬ, ਬੜੀ ਮੰਦਭਾਗੀ ਘਟਨਾ, ਬੰਨ ਟੁੱਟ ਗਿਆ ਜੀ,
ਬਹੁਤ ਬਹੁਤ ਬੰਦ ਬਾਲਕ ਤਿੰਨ ਦਿਨ ਹੋ ਗਏ ਅੱਜ ਖਪਣ ਡੇ ਆ ਜੀ। ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਟਾਵਰ ਥੱਲੇ ਬੈਠੇ ਦੋ ਕਿੱਲੇ ਪਰਾਂ, ਤੇ ਰਾਤ ਵੀ ਸਾਰੀ ਰਾਤ ਵੀਹ ਪੱਚੀ ਬੰਦੇ ਇੱਥੇ ਰਹੇ ਆ, ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ ਤਾਂ ਪੰਜ ਸੱਤ ਕਰਮਾ ਘਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਬੀਐਸਐਫ ਬਹੁਤ ਮਦਦ ਕਰਨ ਰਹੀ ਹੈ।
ਠੀਕ ਹੈ ਜੀ,
ਹਾਂ, ਬੀਐਸਐਫ ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਵੀ ਕਿਆ ਕਰਨਾ ਕਰਨਾ ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ,
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ, ਤੇ ਬਸ ਅੱਧੇ ਘੰਟੇ ਨੂੰ ਰੁਕ ਜਾਏਗਾ।
ਅੱਛਾ ਜੀ। ਤੁਸੀਂ ਵੇਖ ਵੇਖ ਸਕਦੇ ਤੁਸੀਂ ਵੀ ਜੇਸੀਬੀਆਂ ਲੱਗੀਆਂ ਹੋਈਆਂ ਨੇ, ਜੇਸੀਬੀਆਂ ਲੱਗੀਆਂ ਹੋਈਆਂ ਵਾ।
ਹਾਂ ਹਾਂ,
ਸਰਪੰਚ ਸਾਹਿਬ ਦਾ ਕਹਿਣਾ ਕਿ ਪ੍ਰਸ਼ਾਸਨਿਕ ਅਧਿਕਾਰੀ ਹੱਲੇ ਨਹੀਂ ਪਹੁੰਚਿਆ, ਕੋਈ ਦਸ ਪੰਦਰਾਂ ਮਿੰਟ ਹੋ ਗਏ ਯਾਨੀ ਬੰਨ ਟੁੱਟੇ ਨੂੰ ਵੀ।
ਬੰਦੇ ਮਗਰ ਬੰਦੇ ਜੋੜ ਜੋੜ ਬਹਿਣਗੇ ਫੇਰ।
ਬੰਨ ਦਾ ਪਾੜ ਬਹੁਤ ਵੱਡਾ ਵਾ, ਤੁਸੀਂ ਵੇਖ ਸਕਦੇ ਜੇ ਕਿ ਬੰਨ ਬਹੁਤ ਜ਼ਿਆਦਾ ਟੁੱਟ ਚੁੱਕਾ ਵਾ। ਰੱਬ ਮਿਹਰ ਕਰੇ ਕਿ ਇਸ ਤੋਂ ਵਧੇ ਨਾ, ਜਿਹੜਾ ਜਲਦੀ ਤੋਂ ਜਲਦੀ ਇਹ ਪੂਰਿਆ ਜਾ ਸਕੇ, ਕਿਉਂਕਿ ਕਿਸਾਨਾਂ ਨੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਵਾ। ਤੁਸੀਂ ਵੇਖ ਸਕਦੇ ਜੇ ਬਹੁਤ ਜ਼ਿਆਦਾ ਪਾਣੀ ਜਿਹੜਾ ਵਾ ਕਿਸਾਨਾਂ ਦੀਆਂ ਖੇਤਾਂ ਵੱਲ ਨੂੰ ਜਾ ਰਿਹਾ ਵਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਇਹੋ ਜਿਹਾ ਦਿਨ ਜਿਹੜਾ ਕਿਸੇ ਨੂੰ ਨਾ ਵੇਖਣਾ ਪਵੇ। ਜਾਇਜ਼ਾ ਲੈਣ ਪਹੁੰਚਿਆ, ਕੀ ਹੈ
ਅਹ ਵੀਰੇ, ਮੈਂ ਅਸਲ 'ਚ ਜਦੋਂ ਮੈਨੂੰ ਹੁਣੇ ਹੀ ਪਤਾ ਲੱਗਾ, ਮੈਂ ਪਿੰਡਾਂ ਵਿੱਚ ਸੀ ਉਧਰ ਭਿੱਖੀਵਿੰਡ ਏਰੀਏ 'ਚ, ਤੇ ਹੁਣੇ ਸਾਰਾ ਪ੍ਰਸ਼ਾਸਨ ਇੱਥੇ ਆਪਣੇ ਐਸਡੀਐਮ ਸਾਹਿਬ ਵੀ ਆ ਗਏ ਆ, ਸਾਡੇ ਡੀਐਸਪੀ ਭਿੱਖੀਵਿੰਡ ਵੀ ਖੜੇ ਆ, ਐਸਐਸਪੀ ਸਾਹਿਬ ਵੀ ਆ ਰਹੇ, ਸਾਰਾ ਪ੍ਰਸ਼ਾਸਨ ਸਾਡੇ ਆਪਣੇ ਭੈਣਾਂ ਭਰਾਵਾਂ ਦੇ ਅਸੀਂ ਨਾਲ ਆ। ਜਿਹੜੀ ਵੀ ਮਦਦ ਦੇ ਭਰਾ ਜਿਹੜੇ ਜਿਸ ਤਰ੍ਹਾਂ ਭਾਵੇਂ ਤੇਲ ਦੀ ਜਾਂ ਹੋਰ ਵੀ ਜਿਹੜੀ ਵੀ ਸਹੂਲਤ ਪੈਸੇ ਦੀ, ਹਰ ਤਰ੍ਹਾਂ ਮੈਂ ਖੜਾ ਇੱਥੇ ਹਰ ਤਰ੍ਹਾਂ ਹੀ, ਕਿਉਂਕਿ ਸਾਡਾ ਸਾਰਿਆਂ ਦਾ ਸਾਂਝਾ ਮਸਲਾ, ਸਾਰੇ ਹੀ ਸਾਡੇ ਭਰਾ ਵਾ। ਜੇ ਵਿਚਾਰੇ ਪਤਾ ਨਹੀਂ ਪੁੱਤਾਂ ਵਾਂਗੂ ਇਹਨਾਂ ਨੇ ਫਸਲਾਂ ਪਾਲੀਆਂ, ਅੱਜ ਬੜੀਆਂ ਵੱਡੀਆਂ ਆਸਾਂ ਹੁੰਦੀਆਂ ਭੈਣਾਂ ਭਰਾ, ਜਦੋਂ ਅਸੀਂ ਫਸਲ ਬੀਜਦੇ ਹਾਂ ਜਾਂ ਝੋਨਾ ਲਾਉਂਦੇ ਹਾਂ, ਤੇ ਵਿਚਾਰਿਆਂ ਦੀਆਂ ਆਸਾਂ ਨੂੰ ਜਿਹੜਾ ਜਿਹੜਾ ਬੂਰ ਪੈਣਾ ਸੀ, ਉਹਦਾ ਉਲਟ ਅੱਜ ਉਹ 'ਤੇ ਪਾਣੀ ਫਿਰ ਰਿਹਾ। ਪਰ ਮੈਨੂੰ ਲੱਗਦਾ ਵੀ ਬੜੀ ਹਿੰਮਤ ਨਾਲ ਲਾਗੇ ਲਾਗੇ ਪਿੰਡਾਂ ਦੇ ਲੋਕ, Mehdipur ਦੀ ਸਾਰੀ ਸੰਗਤ ਜਿੱਦਾਂ ਲੱਗੇ ਡਟੇ ਹੋਏ ਆ, ਇਹ ਜਿਹੜਾ ਵਾ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਇਹ ਬੰਨ ਨੂੰ ਜਿਹੜਾ ਵਾ ਬੰਨ ਲਿਆ ਜਾਊਗਾ। ਤਗੜੇ ਹੋ ਕੇ ਲੱਗੇ ਹੋਏ ਸਾਰੇ ਪਿੰਡ ਦੇ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਹੁਣ ਤੱਕ ਜੀ, ਦੱਸੋ?
ਮਦਦ ਵੀਰੇ ਹੁਣ ਤੱਕ ਤਾਂ ਜੇ ਤੇਲ ਦੀ ਗੱਲ ਕੀਤੀ, ਤੇਲ ਦੇ ਰਹੇ, ਡੀਜ਼ਲ ਦੇ ਰਹੇ ਆ, ਜਿਹੜੇ ਮਸ਼ੀਨਾਂ ਦੇ ਜੋ ਵੀ ਖਰਚਾ ਹੋਊਗਾ ਉਹ ਸਰਕਾਰ ਚੱਕੂਗੀ। ਇਹਨਾਂ ਭੈਣਾਂ ਭਰਾਵਾਂ ਦਾ ਕੋਈ ਖਰਚ ਨਹੀਂ ਇੱਥੇ ਲਾਉਣ ਦੇਵਾਂਗੇ ਅਸੀਂ, ਹਰ ਸੰਭਵ ਜਿਹੜੀ ਮਦਦ ਇੱਥੇ ਕਰਾਂ।
ਵੇਖੋ ਜੀ, ਚਲੋ ਹੁਣ ਇਨਸਾਨ ਦਾ ਕੰਮ ਹੈ ਜਦੋਜਹਿਦ ਕਰਨਾ, ਸੰਘਰਸ਼ ਕਰਨਾ ਆਖਰੀ ਦਮ ਤੱਕ, ਤੇ ਕੀਤਾ ਸੰਘਰਸ਼। ਹੁਣ ਵੀ ਕੋਈ ਗੱਲ ਨਹੀਂ, ਸਾਨੂੰ ਐਡਾ ਆਪਣੇ ਆਪ ਤੇ ਵਿਸ਼ਵਾਸ ਹੈ, ਸੰਗਤ ਦੀ ਤਾਕਤ, ਗੁਰੂ ਦੀ ਤਾਕਤ ਤੇ ਵਿਸ਼ਵਾਸ ਆ ਕਿ ਬੰਨ ਅਸੀਂ ਬੰਨ ਲੈਣਾ, ਕੋਈ ਗੱਲ ਨਹੀਂ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਅਜੇ ਹੁਣੇ ਟੁੱਟਾ, ਸਾਰਿਆਂ ਨੂੰ ਸੂਚਿਤ ਕਰ ਦਿੱਤਾ, ਕੋਈ ਨਹੀਂ ਪਹੁੰਚਣਗੇ, ਕੋਈ ਗੱਲ ਨਹੀਂ। ਬਾਕੀ ਸੰਗਤ ਲੱਗੀ ਆ ਆਪਣੇ ਆਪ ਦੇ, ਸੰਗਤ ਸਭ ਤੋਂ ਵੱਡੀ ਸਰਕਾਰ ਹੈ ਜੀ।
ਹਰਪ੍ਰੀਤ ਪਟਵਾਰੀ ਨਾਲ ਗੱਲ ਹੋਈ, ਉਹ ਕਹਿੰਦੇ ਆ ਵੀ ਇੱਥੇ ਪਹੁੰਚੇ, ਬੰਨ ਤੇ ਤੋੜਿਆਂ ਦਾ ਬੰਦੋਬਸਤ ਕਰਦੇ ਪਏ।
ਆ ਕੋਈ ਨਹੀਂ, ਉਹਨਾਂ ਨੂੰ ਪਹਿਲਾਂ ਵੀ ਸੂਚਿਤ ਕੀਤਾ ਵੀ ਸਾਡਾ ਬੰਨ ਕਮਜ਼ੋਰ ਆ, ਪਰ ਪਹਿਲਾਂ ਉਹਨਾਂ ਇਸ ਗੱਲ ਤੇ ਧਿਆਨ ਨਹੀਂ ਦਿੱਤਾ। ਅਸੀਂ ਤੇਲ ਤੂਲ ਦੀ ਮੰਗ ਕਰਦੇ ਨੇ, ਪਰ ਸਾਡਾ ਇਹਦੇ ਬਹੁਤਾ ਇਹ ਇਹ ਨਾਜ਼ੁਕ ਇਲਾਕੇ 'ਚ ਧਿਆਨ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਦੁੱਖ ਹੈਗਾ। ਇਸ ਮਹਿਕਮੇ ਦੇ ਤਹਿਸੀਲਦਾਰ ਦੇ ਪਟਵਾਰੀ ਤੇ ਐਕਸ਼ਨ ਨਾਲ ਮੇਰੀ ਹੁਣ ਤੋਂ ਦੋ ਘੰਟੇ ਪਹਿਲਾਂ ਗੱਲ ਹੋਈ ਆ, ਮੈਂ ਖੁਦ ਫੋਨ ਤੇ ਗੱਲ ਕੀਤੀ ਆ ਇਹ ਸਾਰੇ ਮਹਿਕਮੇ ਦੇ ਨਾਲ ਆ, ਤੇ ਕਰਦੇ ਆ ਜੀ, ਕਰਾਉਂਦੇ ਆ ਜੀ, ਇਹ ਆ ਉਹ ਆ ਜੀ, ਇਹ ਗੱਲਾਂ ਬਾਤਾਂ ਨਾਲ ਟਾਲਦੇ ਟੋਲਦੇ ਰਹੇ ਨੇ, ਕੋਈ ਗੱਲ ਨਹੀਂ। ਹੁਣ ਅਸੀਂ ਆਪਦੀ ਜੋ ਆਪ ਅੱਗੇ ਵੀ ਅਸੀਂ ਆਪਦੀ ਜਦੋਜਹਿਦ ਕਰਕੇ ਇਹਦੇ ਅੱਠ ਦਿਨ ਇਹਦੀ ਸੁਰੱਖਿਆ ਕੀਤੀ ਆ, ਕੋਈ ਗੱਲ ਨਹੀਂ, ਅਸੀਂ ਮੰਨ ਲੈਣਾ ਮੰਨ, ਕੋਈ ਗੱਲ ਨਹੀਂ। ਸਾਨੂੰ ਗੁਰੂ ਤੇ ਔਰ ਗੁਰੂ ਦੀ ਸੰਗਤ ਤੇ ਵਿਸ਼ਵਾਸ ਹੈ ਕਿ ਜਿਹੜੀ ਇਹਦੇ ਕੋਲ ਤਾਕਤ ਹੈ ਉਹ ਕਿਸੇ ਕੋਲ ਵੀ ਤਾਕਤ ਨਹੀਂ।
ਹਾਂਜੀ, ਸਾਡੇ ਕੋਲ ਪਿੰਡ ਵਾਸੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਜੀ? ਬੰਨ ਤਾਂ ਬਹੁਤ ਬਹੁਤ ਮੰਦਭਾਗੀ ਘਟਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬੜੀ ਜੱਦੋ ਜਹਿਦ ਪਰਸੋਂ ਦੀ ਹੋ ਰਹੀ ਹੈ ਬੰਨ ਦੀ, ਬੜੀ ਅਸੀਂ ਨਿਗਰਾਨੀ ਕੀਤੀ ਸੀ, ਪਰ ਪਾਣੀ ਇੰਨਾ ਜ਼ਿਆਦਾ ਜਿਹੜਾ ਆ ਗਿਆ ਹੈ ਤੇ ਇਹ ਜਿਹੜਾ ਇਲਾਕਾ ਹੈ ਮੀਏ ਵਾਲੇ ਦਾ ਪੈਂਦਾ Mehdipur ਤੋਂ ਲਹਿੰਦੇ ਵਾਲੇ ਪਾਸੇ ਦੇ ਉੱਤੇ, ਤੇ ਬੜਾ ਜ਼ਿਆਦਾ ਇਸ ਵਕਤ ਪਾਣੀ ਜਿਹੜਾ ਚਾਲੀ ਫੁੱਟ ਤੋਂ ਜ਼ਿਆਦਾ ਬੰਨ ਜਿਹੜਾ ਟੁੱਟ ਚੁੱਕਾ ਹੈ। ਰੁੱਖ ਜਿਹੜੇ ਆ ਜੇਸੀਬੀ ਦੇ ਨਾਲ ਸੁੱਟ ਰਹੇ ਆ। ਆ ਥੋੜਾ ਜਿਹਾ ਵੇਖੋ ਕਿੰਨੀ ਜੱਦੋ ਜਹਿਦ ਜਿਹੜੀ ਆ ਸਾਡੇ ਜਿਹੜੇ ਆ ਨੌਜਵਾਨ ਇਸ Mehdipur ਅਤੇ ਖੇਮਕਰਨ ਮੀਏ ਵਾਲੇ ਦੇ ਸਭ ਨੌਜਵਾਨ ਜਿਹੜੇ ਪਾਣੀ ਨੂੰ ਇੱਕ ਕਤਾਰ ਬਣਾ ਕੇ ਪਾਣੀ ਨੂੰ ਜਿਹੜਾ ਰੋਕ ਰਹੇ ਨੇ ਤੇ ਨਾਲ ਨਾਲ ਤੋੜੇ ਭਰ ਕੇ ਲਾ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਨੌਜਵਾਨਾਂ ਦੇ ਉੱਤੇ ਵੀ ਇਹ ਬੰਨ ਬੰਨ ਲੈਣਗੇ ਔਰ ਜਿਹੜਾ ਸਮਾਂ ਹੈ ਉਹ ਤਾਂ ਥੋੜਾ ਜਿਹਾ ਲੱਗੇਗਾ, ਪਰ ਪਾਣੀ ਬਹੁਤ ਜ਼ਿਆਦਾ ਟੁੱਟਾ ਹੋਇਆ ਹੈ, ਇਸ ਕਰਕੇ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਇਹ ਸਹਿਜੇ ਸਹਿਜੇ ਬੰਨਣਾ ਹੈ, ਪਰ ਇਹ ਆ ਵੀ ਸ਼ਾਮ ਤੱਕ ਅਸੀਂ ਕਾਬੂ ਕਰਾਂਗੇ। ਬਾਕੀ Mehdipur ਵਾਲਿਆਂ ਨੂੰ ਬੇਨਤੀ ਆ, ਮੀਆਂ ਵਾਲਿਆਂ ਨੂੰ, ਖੇਮਕਰਨ ਵਾਲਿਆਂ ਨੂੰ ਬੇਨਤੀ ਆ, ਜਿੰਨੀ ਛੇਤੀ ਹੋ ਸਕਦੀ ਆ ਤੋੜੇ ਕਹੀਆਂ ਨਾਲ ਕੁਹਾੜੀਆਂ ਲੈ ਕੇ ਆਓ, ਜਿਹੜੇ ਰੁੱਖਾਂ ਦੇ ਟਾਹਣੇ ਨੇ ਵੱਢ ਵੱਢ ਕੇ ਵਿੱਚ ਆਪਾਂ ਸੁੱਟਣੇ ਆ। ਬੇਨਤੀ ਨੂੰ ਪ੍ਰਵਾਨ ਕਰੋ। ਬੜੀ ਜੱਦੋ ਜਹਿਦ, ਬਹੁਤ ਜ਼ਿਆਦਾ ਮੁਸ਼ੱਕਤ ਘਾਲ, ਦਸ ਦਸ ਫੁੱਟ ਪਾਣੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਖਲੋ ਕੇ ਬੰਨ ਦੇ ਅੱਗੇ ਪਾਣੀ ਦੀ ਕਤਾਰ ਬਣਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹਦਾ ਪੈਰੋਂ ਪੈਰ ਜਿਹਾ ਦਬਾਅ ਵੱਧਦਾ ਜਾ ਰਿਹਾ ਹੈ। ਪਰ ਅਸੀਂ ਇਹ ਆ ਵੀ ਤੋੜੇ ਭਰ ਭਰ ਕੇ, ਜੇਸੀਬੀਆਂ ਸਾਡੇ ਕੋਲ ਦੋ ਪਹੁੰਚੀਆਂ ਨੇ, ਉਹਦੇ ਨਾਲ ਰੁੱਖ ਵੱਢ ਵੱਢ ਕੇ ਅਸੀਂ ਇਸ ਪਾਰ ਦੇ ਵਿੱਚ ਲਾ ਰਹੇ ਹਾਂ।
ਅਸੀਂ ਗੁਰੂ ਮਹਾਰਾਜ ਅੱਗੇ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਹੜੀ ਸਮੇਂ ਦੇ ਉੱਤੇ ਲੋਹੜੀ ਦੇ ਸਮੇਂ ਦੇ ਉੱਤੇ ਸਾਨੂੰ ਜਿਹੜੀ ਆ ਮਦਦ ਸਰਕਾਰ ਵੀ ਸਰਕਾਰ ਵੀ ਛੇਤੀ ਕਰੇ, ਜਿਸ ਤਰ੍ਹਾਂ ਦਾ ਵੀ ਪ੍ਰਬੰਧ ਹੋ ਸਕਦਾ ਸਾਡਾ ਬੰਨ ਬਣਾਵੇ, ਨਹੀਂ ਤੇ ਘੱਟੋ ਘੱਟ ਸਾਡਾ ਤਿੰਨ ਹਜ਼ਾਰ ਕਿੱਲਾ ਜਿਹੜਾ ਉਹ ਸਾਡੀ ਜ਼ਮੀਨ ਜਿਹੜੀ ਆ ਇਹ Mehdipur ਦੇ ਏਰੀਏ ਦੇ ਵਿੱਚ ਜਿਹੜੀ ਉਹ ਮਾਰੀ ਜਾਣ ਲੱਗੀ ਆ। ਬਿਲਕੁਲ ਫਸਲ ਜਿਹੜੀ ਤਬਾਹ ਹੋਣ ਦੇ ਕੰਢੇ ਦੇ ਉੱਤੇ ਪਹੁੰਚ ਚੁੱਕੀ ਆ। ਕੋਈ ਅਗਲੇ ਬੰਨੇ ਸਾਡੇ ਕੋਲ ਅੜਾ ਨਹੀਂ ਹੈਗਾ। ਅਸੀਂ ਬੜੀ ਜਦੋਜਹਿਦ ਕਰ ਰਹੇ ਹਾਂ। ਵੇਖੋ ਕਿਸ ਹਿਸਾਬ ਦੇ ਨਾਲ ਇਹ ਬੰਨ ਜਿਹੜਾ ਉਹ ਵੱਜ ਰਿਹਾ ਹੈ, ਕਿਸ ਤਰ੍ਹਾਂ ਨੌਜਵਾਨ ਇਹ ਬਿਨਾਂ ਪਾਣੀ ਤੋਂ ਵਿਚਾਰੇ ਜਿਹੜੇ ਨੇ ਧਿਆਏ ਹੋਏ ਜਿਹੜੇ ਨੇ ਉਹ ਵਿੱਚ ਜਦੋਜਹਿਦ ਕਰ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕਦਾ ਸਾਡੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਮਦਦ ਜਿੰਨੀ ਹੁੰਦੀ ਕਰੇ, ਔਰ ਨਾਲ ਅਸੀਂ ਮਦਦ ਮੰਗ ਰਹੇ ਹਾਂ Mehdipur ਮੀਆਂ ਵਾਲਾ ਔਰ ਖੇਮਕਰਨ ਦੇ ਨੌਜਵਾਨਾਂ ਨੂੰ ਕਹਿੰਦੇ ਵੀ ਤੋੜੇ ਭਰ ਕੇ ਛੇਤੀ ਲੈ ਕੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।